ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰਿੰਸ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਪ੍ਰੇਮ ਸਿੰਘ ਹੋਣਾ ਦੇ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਝੋਟੀਆਂ ਦਿਖਾਉਣੀਆਂ ਵਾ, ਚੰਗੀਆਂ ਝੋਟੀਆਂ ਵਾ ਜਿਹੜੀਆਂ ਸਾਰੀਆਂ ਹੀ, ਜਿਨ੍ਹਾਂ 'ਚ ਚਾਰ ਸੂਈਆਂ ਤੇ ਇੱਕੋ ਹੀ ਗੱਭਣ ਹੈ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪੰਜਾਸੀ।
ਠੀਕ ਹੈ।
ਹਾਂਜੀ ਹਾਂਜੀ।
ਆਏ ਫਿਰ ਪੁਰਾਣੇ ਅੱਡੇ ਤੇ ਆ ਗਏ ਆਪਾਂ।
ਹਾਂਜੀ ਹਾਂਜੀ, ਉਹ ਦਈ ਤਿਆਰੀ ਉਧਰ ਨਾ ਫਰਸ਼ ਜੇ ਪੈਣ ਵਾਲੇ ਸਾਰੇ, ਪਾਣੀ ਆਉਣ ਕਰਕੇ ਫਰਸ਼ ਬਹਿ ਗਏ ਸੀ ਤੇ ਮੈਂ ਕਿਹਾ ਚਲੋ ਪਾ ਦਿੰਦੇ ਆ।
ਉਹ ਪਾਣੀ ਆਉਣ ਕਰਕੇ ਫਰਸ਼ ਬਹਿ ਗਈ ਹੈ ਨਾ ਉੱਧਰ। ਫਰਸ਼ ਵੀ ਬਹਿ ਗਈ ਤੇ ਖੁਰਲੀ ਵੀ ਬਹਿ ਗਈ ਸੀ।
ਹਾਂਜੀ, ਖੁਰਲੀ ਵੀ ਬਹਿ ਗਈ ਸਾਰੀ, ਫਿਰ ਨਹੀਂ ਜੇ ਸੂਤਰ ਆਉਂਦਾ, ਮਾਲ ਨਵਾਉਣਾ ਧਵਾਉਣਾ ਵੀ ਹੁੰਦਾ ਜੇ, ਤੇ ਉੱਥੇ ਨਹੀਂ ਫਿਰ ਸੂਤਰ ਆਉਂਦਾ।
ਹਾਂਜੀ। ਤੇ ਫੇਰ ਅੱਜ ਫਿਰ ਪੁਰਾਣਾ ਅੱਡਾ ਕੰਮ ਆ ਹੀ ਗਿਆ ਵਾ।
ਹਾਂਜੀ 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 ਹਾਂਜੀ।
ਇਹ ਉਤਰਾ ਇੱਧਰ ਵਿਹਲੀ ਪਈ ਸੀ ਖੁਰਲੀ।
ਸਭ ਤੋਂ ਪਹਿਲਾਂ ਇੱਧਰ ਆਪਾਂ ਵੀਡੀਓ ਪਾਉਂਦੇ ਹੁੰਦੇ ਆ ਗਾਵਾਂ ਦੀ।
ਸ਼ੁਰੂਆਤ ਇੱਥੋਂ ਹੀ ਕੀਤੀ ਸੀ,
ਹਾਂਜੀ, ਦਸਾਂ ਦਸਾਂ ਗਾਵਾਂ ਦੀ ਵੀਡੀਓ ਇਹ ਬਰਾਂਡੇ 'ਚ ਆਪਾਂ ਪਾ ਛੱਡੀ ਹੈ।
ਇੱਥੋਂ ਪੈਂਦੀ ਰਹੀ ਆ ਤੇ ਚਲੋ ਉਹ ਵੀ ਤਿਆਰ ਹੋ ਜਾਊਗਾ।
ਹਾਂਜੀ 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 ਹਾਂਜੀ।
ਤੇ ਅੱਜ ਫੇਰ ਝੋਟੀਆਂ।
ਇਹ ਸਾਰੀਆਂ ਵੀਰ ਜੀ ਰਾਜਸਥਾਨ ਦੀਆਂ ਕੱਟੀਆਂ, ਗੰਗਾ ਨਗਰ ਦੀਆਂ।
ਅੱਛਾ, ਉਧਰੋਂ ਕੱਟੀਆਂ।
ਵੇਖੋ ਵੀਰ ਜੀ, ਦੋਂਦੀਆਂ ਖੀਰੀਆਂ ਕੱਟੀਆਂ ਆ, ਵੇਖੋ।
ਠੀਕ ਆ।
ਹਾਂਜੀ, ਪਿਓਰ ਦੋਂਦੀਆਂ।
ਅੱਛਾ
ਜਿਹਦੇ ਮਨ 'ਚ ਭੁਲੇਖਾ ਹੋਵੇ, ਭੁਲੇਖੇ ਆ ਕੇ ਕੱਢ ਲੈ ਜੇ ਦੋਂਦੀਆਂ ਨਾ ਹੋਣ ਤੇ।
ਅੱਛਾ, ਚੈੱਕ ਕਰਕੇ ਲਿਆਂਦੀਆਂ ਵਾ।
ਹਾਂਜੀ ਹਾਂਜੀ। ਮੈਂ ਨਾ ਭੁਲੇਖੇ ਕੱਢ ਦੇਣੇ ਆ ਤੇ ਦੋਂਦੀਆਂ ਦੇ।
ਅੱਛਾ, ਕਿੰਨੀਆਂ ਆਈਆਂ?
ਹਾਂਜੀ ਹਾਂਜੀ।
ਪੰਜ।
ਇਹ ਵੀਰ ਜੀ ਛੇ ਆਈਆਂ, ਇੱਕ ਕੱਲ ਦੀ ਵੇਗੀ ਜੇ।
ਅੱਛਾ, ਇੱਕ ਕੱਲ ਦੀ ਵੇਗੀ ਆ ਤੇ ਹੁਣ ਪੰਜ ਵਿਖਾਉਣੀਆਂ ਵਾ ਨਾ।
ਹਾਂਜੀ, ਕੱਲ ਦੀ ਵੇਗੀ ਹੈ। ਹਾਂਜੀ ਹਾਂਜੀ, ਪੰਜ ਵਿਖਾਓ।
ਚਲੋ ਫਿਰ ਸ਼ੁਰੂਆਤ ਜਿਹੜੀ ਆ
ਵੇਖੋ ਵੀਰ ਜੀ, ਬੀਮ ਹੀ ਖਲੋਤਾ ਕਿ ਨਹੀਂ?
ਤੁਹਾਡੇ ਜਿੱਡੀ ਆ ਪੂਰੀ ਹੈ।
ਪੂਰੀ ਸਾਡੇ ਜਿੱਡੀ, ਮੇਰੇ ਜਿੱਡੀ ਜੀ। ਵੇਖੋ
ਠੀਕ ਆ।
ਗਾਂ ਇਹਦੇ ਰੱਬ ਦੀ ਕਿਰਪਾ ਨਾਲ ਐਡਵਾਂਸ ਹੀ ਬੈਠੇ ਆ ਭੈਣ ਭਰਾ, ਫੋਨ ਫਾਨ ਦੇ ਕਰਨ।
ਹਾਂਜੀ,
ਤੁਹਾਨੂੰ ਪਤਾ ਜਿੰਨਾ ਚਿਰ ਵੀਡੀਓ ਨਾ ਪਵੇ ਉਹਨਾਂ ਚਿਰ।
ਆ ਥਾਣੇ ਦੇ ਦੇਖ ਸਕਦੇ ਜੇ ਕਰੀਏ ਤਰ੍ਹਾਂ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਬਿਲਕੁਲ ਨਿੱਕੇ ਸਿੰਗ ਦੀ ਵੀਰ ਜੀ, ਇਹ ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਜੀ।
ਅਜੇ ਤਾਂ ਬੋਲਾ ਹੀ ਆ ਕੇ।
ਇਹ ਵੀਰ ਜੀ ਕੱਲ ਪਰਸੋਂ ਰਾਤ ਆਪਣੇ ਕੋਲ ਆਈ- ਆਈਆਂ ਵਾ, ਦੋ ਕੁ ਵਜੇ ਮਨੇਰੇ ਆਈਆਂ।
ਅੱਛਾ ਅੱਛਾ, ਤੇ ਕਿੰਨਾ ਕੁ ਬੋਲਾ ਇਹਦੇ ਕੋਲ
ਹਾਂਜੀ ਹਾਂਜੀ ਹਾਂਜੀ। ਇਹਦੇ ਕੋਲ ਵੀਰ ਜੀ ਪੱਕਾ ਜਿਹੜਾ ਬੌਲਾ ਬਾਰਾਂ ਕਿਲੋ ਮੈਂ ਹੋਊਗਾ ਤਿਆਰ, ਜਿਹੜਾ ਕੰਡੇ ਤੇ ਦੋ ਟਾਈਮ ਤੋਲ ਕੇ ਦਾਂਗੇ।
ਤਿਆਰ ਜਿਹੜਾ? ਕਿੰਨਾ ਕਰੀ ਜਾਊਗੀ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਰਮਾਨ ਦੇ ਨਾਲ ਪੰਦਰਾਂ ਸੋਲਾਂ ਕਿਲੋ। ਬਰੀਡ ਵਾਲੀਆਂ ਝੋਟੀਆਂ, ਇਹ ਕਿਹੜਾ ਵੀ ਇੱਧਰ ਦਾ ਮਾਲ ਹੈ, ਤੁਹਾਨੂੰ ਪਤਾ।
ਅੱਛਾ,
ਬਰੀਡ ਵਾਲੀਆਂ ਇਹਨਾਂ ਕੱਢਣਾ ਹੀ ਕੱਢਣਾ ਵੀਰ ਜੀ ਦੁੱਧ। ਇਹ ਸਫਰ ਸੁਫਰ ਚੋਂ ਆਈਆਂ, ਸਫਰ ਸੁਫਰ ਤੈਅ ਕਰਕੇ ਆਈਆਂ ਵਿਚਾਰੀਆਂ, ਸਾਢੇ ਪੰਜ ਸੌ ਕਿਲੋਮੀਟਰ ਤੋਂ ਆਈਆਂ ਆ।
ਠੀਕ ਹੈ
ਤੁਹਾਨੂੰ ਪਤਾ ਜਿਉਂ ਜਿਉਂ ਹੁਣ ਪੈਂਡੇ ਚੜੀਆਂ ਆ, ਜੀ ਲਾਉਣਗੀਆਂ।
ਠੀਕ ਹੈ। ਆਹੋ, ਥਕਾਵਟ ਹੋ ਜਾਂਦੀ ਪਸ਼ੂ ਨੂੰ।
ਹਾਂਜੀ, ਹੌਲੀ ਹੌਲੀ। ਹਾਂਜੀ ਹਾਂਜੀ।
ਚਲੋ ਖੋਲੋ ਹਾਂ ਫਿਰ ਤੋਰ ਦਈਏ।
ਵੇਖੋ ਵੀਰ ਜੀ, ਪੂਰਾ ਬੀਮ ਖਲੋਤਾ ਕਿ ਨਹੀਂ?
ਪੂਰੀ
ਵੇਖੋ ਕਿੱਡੀ ਤਗੜੀ ਮੈਂ, ਹਾਂਜੀ, ਪੂਰੀ ਜੰਮੀ ਪਲੀ ਜੀ।
ਹਾਥੀ ਵਰਗੀ ਮੱਝ ਆ ਜਿਹੜੀ ਪੂਰੀ, ਤੇ ਜੰਮੀ ਪਲੀ ਚੰਗੀ ਆ ਜਿਹੜੀ।
ਥਣ ਥੁਣ ਵੇਖੋ ਕਿੱਡਾ ਸੋਹਣਾ ਤੇ ਚੰਗਾ ਥਣ ਲੱਗਾ ਝੋਟੀ।
ਤੋਰ ਦੇ ਇੱਧਰ ਨੂੰ, ਤੋਰ ਦੇ ਇੱਕ ਵਾਰੀ।
ਇਹੋ ਜਿਹੀ ਵੀਰ ਜੀ ਚੀਜ਼ਾਂ ਰੁਪਈਏ ਵੀ ਜੇਬ 'ਚ ਪਾ ਕੇ ਜਾਈਏ ਤਾਂ ਨਹੀਂ ਜੇ ਲੱਭਦੀਆਂ।
ਦੇਖੋ ਜੰਮੀ ਪਲੀ ਇਹ ਤੇ ਆਹੀ ਛੜੀ ਦਾ ਨਾ ਕੋਈ ਵਿਹਲਾ ਬਹਿ ਬਹਿ ਕੇ ਵਿਚਾਰੀ ਨੂੰ ਪੱਠੇ ਦਾਣਾ ਪਾਉਂਦਾ ਰਿਹਾ।
ਠੀਕ ਠੀਕ ਆ।
ਵੇਖੋ ਹਾਂਜੀ, ਚਗਾਠੇ ਵਾਲੀ ਪੂਰੀ ਵੱਡੀ ਝੋਟੀ ਆ, ਨਿੱਕਰ।
ਨਿੱਗਰ ਮੱਝ ਆ ਪੂਰੀ, ਇਹ ਵੀ ਸ਼ਾਂਤ ਸੁਭਾਅ ਦੀ ਆ ਨਾਲੇ।
ਹਾਂਜੀ ਹਾਂਜੀ, ਭਾਵੇਂ ਇਹਨੂੰ ਹਾਂਜੀ ਜਿੱਥੇ ਮਰਜੀ ਆ ਪਰਵਾਹ ਥੋੜਾ ਕੋਈ, ਚੱਲ ਧੱਕਾ ਸਟਾਰਟ ਗੱਡੀ ਆ।
ਠੀਕ ਆ। ਠੀਕ ਆ।
ਆ ਵੇਖੋ, ਇਹ ਸ਼ਾਂਤ ਸੁਭਾਅ ਦੀਆਂ ਝੋਟੀਆਂ। ਇਹ ਥੋੜਾ ਤੁਹਾਨੂੰ ਵੇਖ ਕੇ, ਕੈਮਰੇ ਨੂੰ ਵੇਖ ਕੇ ਤੇ ਭੁੜਕੀ ਫਿਰਨਗੀਆਂ। ਆ ਵੇਖੋ, ਜਿੰਜ ਮਰਜੀ ਇਹਨੂੰ ਜਿੱਧਰ ਨੂੰ ਮਰਜੀ ਮੋੜ ਲਓ, ਹਾਥੀ ਹਿਸਾਬ ਨਾਲ ਸੰਧੂਰਿਆ ਵੀਰ ਜੀ, ਆਟੋਮੈਟਿਕ ਹੀ ਆ।
ਨਾ ਦੇਖ। ਠੀਕ ਆ। ਆਟੋਮੈਟਿਕ ਹੀ ਆ। ਠੀਕ ਆ। ਬਾਕੀ ਉਧਰ ਕੰਮ ਚੱਲਣ ਦਿਆ, ਦੇਖ ਸਕਦੇ ਆ ਵਾਲੇ ਅੱਡੇ 'ਚ। ਆਹ ਦੇਖ ਸਕਦੇ ਥੱਲੇ ਕਰੀ ਚੰਗੀ ਤਰ੍ਹਾਂ।
ਵੇਂਸ ਵਿਖਾਓ ਇਧਰੋਂ ਵੀਰ ਜੀ, ਅੱਗੋਂ ਵਿਖਾਓ ਮੜੀ ਜੀ, ਲੇਵੇ ਤੇ ਵੇਖ ਲਓ।
ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ।
ਦੁੱਧ ਵਾਲੀਆਂ ਝੋਟੀਆਂ ਵੀਰ ਜੀ, ਇਹ ਤੇ ਦਸ ਪੰਜ ਪੰਜ ਸੱਤ ਸੱਤ ਦਿਨ ਸਾਂਭ ਲੀਆਂ ਨਾ ਕਿਸੇ ਵੀਰ ਨੇ ਤੇ ਦੁੱਧ ਦੱਸਣਗੀਆਂ ਵੀ ਅਸੀਂ ਹੈਗੇ ਕਿਸੇ ਕਰਤੂਤ ਦੀਆਂ ਮਾਲਕ।
ਹਾਂਜੀ। ਬਾਕੀ ਇਹ ਆ ਵੀ ਚਲੋ ਕੋਈ ਸਾਂਭ ਵਾਲਾ ਖੜੇ।
ਇਹ ਵੀਰ ਜੀ ਆਹ ਵੇਖੋ ਲੇਵਾ ਵੇਖੋ, ਥਣ ਗੁੱਠ ਗੁੱਠ ਤੇ ਲੱਗਾ ਮੈਂ ਵੇਖੋ, ਹੈ ਤਾਂ ਸੂਲ ਨੂੰ ਲੇਵਾ ਲੱਗਾ।
ਹਾਂਜੀ। ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਜਿੰਨਾ ਮਰਜ਼ੀ ਕਰੀ ਜੇ, ਇਹੋ ਜਿਹੀਆਂ ਮਈਆਂ ਦਾ ਤੁਹਾਨੂੰ ਵੀ ਪਤਾ ਵਾ ਝੋਟੀਆਂ ਪਝੱਤਰ ਇੱਕ ਪਝੱਤਰ ਦੀ ਅੱਸੀ ਦੀ ਮਿਲਦੀ ਆ, ਪਰ ਹਾਂ ਨਾ ਇੱਕ ਤੀਹ ਦੀ ਮੈਂ ਦੇ ਦਾਂਗੇ,
ਹਾਂਜੀ। ਅੱਛਾ, ਇੱਕ ਲੱਖ ਤੇ ਤੀਹ ਹਜ਼ਾਰ ਦੀ।
ਤੀਹ ਹਜ਼ਾਰ ਦੀ। ਹਾਂਜੀ, ਮੌਕੇ ਤੇ ਮਾਨਤਾਨ ਕੋਈ ਨਹੀਂ, ਖੁੱਲਾ ਕਰ ਦਾਂਗੇ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾ ਨਾ। ਕੋਈ ਵੀਰ ਫੋਨ ਲਾਵੇ ਇੱਕ ਵਾਰੀ ਹਨਾ, ਖੁੱਲਾ ਮਾਨਤਾਨ ਹੋ ਜਾਊਗਾ।
ਹਾਂ ਹਾਂਜੀ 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 ਕਰ ਦਾਂਗੇ।
ਤੇ ਤੇ ਆ ਵੀ ਝੋਟੀ ਉਧਰੋਂ ਆਈ ਜੇ।
ਤਾਜੀ ਸੂਈ ਮਗਰ ਕੱਟਾ ਜੇ ਇਹਦੇ। ਹਾਂਜੀ ਹਾਂਜੀ, ਸਾਰੀਆਂ ਵੀਰ ਜੀ, ਸਾਰਾ ਮਾਲ ਟੋਟਲ ਰਾਜਸਥਾਨ ਗੰਗਾ ਨਗਰ ਦਾ ਮਾਲ ਹੈ।
ਪੂਰੀ ਨਿੱਗਰ ਆ ਵੀ ਹਾਥੀ ਵਰਗੀ, ਪੂਰੀ ਜੰਮੀ ਪਲੀ।
ਵੇਖੋ ਵੀਰ ਜੀ, ਸਿੰਗੀ ਵੇਖੋ ਨਿੱਕੀ, ਦੋਂਦੀ ਪਿਓਰ।
ਅੱਛਾ, ਦੋ ਦੰਦ ਚੈੱਕ ਕੀਤੇ ਦੰਦ ਇਹਦੇ?
ਹਾਂਜੀ, ਦੋ ਦੰਦ। ਇਹ ਪਰ ਹੁਣੇ ਅਜੇ ਸੇਲ ਹੋਈ ਆ, ਭਾਜੀ ਹੁਣਾਂ ਲਈਆਂ ਦੋ ਝੋਟੀਆਂ, ਇਹ ਵੇਖੀਆਂ ਵਿਖਾ ਦਿੰਦੇ ਆ ਤਾਂ ਵੀਡੀਓ।
ਅੱਛਾ, ਭਾਜੀ ਉਹਨਾਂ ਲੈ ਲਈਆਂ। ਚਲੋ ਵਿਖਾ ਦਿੰਦੇ ਆ ਫਿਰ, ਭਾਜੀ ਉਹਨਾਂ ਨਾਲ ਵੀ ਕਰਦੇ ਆ ਗੱਲਬਾਤ।
ਹਾਂਜੀ ਵੇਖੋ ਵੀਰ ਜੀ, ਪਲੀਆਂ ਜੁੜੀਆਂ, ਮੈਂ ਨਾ ਦਾਣੇ ਦੀਆਂ ਪਲੀਆਂ ਕੱਟੀਆਂ ਵੇਖੋ,
ਅੱਛਾ, ਇਹ ਝੋਟੀ ਵੇਗੀ ਆ ਹੁਣੇ, ਚੰਗੀ ਜੰਮੀ ਪਲੀ ਆ, ਦੋ ਦੰਦ ਝੋਟੀ ਆ। ਇਹ ਆ ਵੀ ਗਾਂ ਬਰੀਡ ਤਿਆਰ ਕਰਨ ਵਾਲੀ ਝੋਟੀ ਆ। ਚਲੋ ਲੈ ਜਾਓ, ਕੋਈ ਗੱਲ ਨਹੀਂ,
ਥੋੜੀ ਡਰਦੀ ਆ ਪਤਾ
ਕੋਈ ਨਹੀਂ, ਰਹਿਣ ਤੋਂ ਰਹਿਣ ਤੋਂ, ਇਹਨੇ ਮੂੰਹ ਫੜਾਉਣ ਤੋਂ ਥੋੜਾ ਕਰਦੀ ਆ। ਨਾਲੇ ਹੁਣ ਸੇਲ ਹੀ ਹੋ ਗਈ ਆ ਇਹ, ਤੇ ਉਹਨਾਂ ਵੇਖ ਕੇ ਲਈ ਆ।
ਪਿਓਰ ਦੋਂਦੀ ਵੀਰ ਜੀ। ਵੇਖੋ ਵੀਰ ਜੀ, ਕਿਤੇ ਹਾਰੀ ਸਾਰੀ ਥੋੜਾ ਇੰਜ ਪਲਦਾ ਮਾਲ।
ਭਾਈ ਉਹਨਾਂ ਨੂੰ ਮਾਰੋ ਆਵਾਜ਼, ਪੁੱਛਦੇ ਆ ਫਿਰ।
ਆ ਜਾਓ ਭਾਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਲੈ ਲਿਆ ਜੋੜਾ ਹੀ ਲੈ ਲਿਆ ਜੀ ਫਿਰ?
ਹਾਂਜੀ, ਜੋੜੇ ਲੈ ਲਏ।
ਵੇਖ ਚੱਕ ਕੇ ਲਈਆਂ ਫਿਰ, ਪਸੰਦ ਆ
ਹਾਂਜੀ ਹਾਂਜੀ, ਚੈੱਕ ਕਰ ਲਏ।
ਇਹ ਨਾ ਇਹ ਨਾ ਭਾਜੀ ਹੁਣੇ ਨਾ ਵੀਡੀਓ ਰੋਜ਼ ਆਪਣੀ ਵਹਿੰਦੇ ਸੀ, ਇਹ ਆਂਦੇ ਫਿਰ ਝੋਟੀਆਂ ਆਪਣੀਆਂ ਵਿਕ ਜਾਣੀਆਂ ਤੇ ਅਸੀਂ ਪਹਿਲਾਂ ਪਹਿਲਾਂ ਆ ਜਾਂਦੇ ਆ, ਤੇ ਮੈਂ ਆਖਿਆ ਵੀਡੀਓ ਥੋੜੀ ਲੇਟ ਪੈਣੀ ਤੇ ਤੁਸੀਂ ਵੇਖ ਲਿਓ।
ਗਈਆਂ ਫਿਰ? ਅੱਛਾ। ਅੱਛਾ, ਮਹਿੰਗੀਆਂ ਤਾਂ ਨਹੀਂ ਦਿੱਤੀਆਂ ਤੁਹਾਨੂੰ ਕਿਤੇ ਇਹਨਾਂ ਨੇ?
ਆ ਜਾਓ ਫੌਜੀ ਸਾਹਿਬ।
ਨਹੀਂ, ਠੀਕ ਹੈ ਜੀ।
ਆ ਵੀਰ ਹੁਣੀ ਫੌਜੀ, ਸ੍ਰੀਨਗਰ ਡਿਊਟੀ ਆ ਵੀਰ ਹੁਣਾਂ ਦੀ।
ਅੱਛਾ,
ਇਹ ਛੁੱਟੀ ਆਏ ਤੇ ਆਂਦੇ ਛੁੱਟੀ ਆ ਕੇ ਤੇ ਫਿਰ ਝੋਟੀਆਂ ਤੁਹਾਡੇ ਖੜਨੀਆਂ।
ਠੀਕ ਆ।
ਹਾਂਜੀ ਹਾਂਜੀ
ਇਹ ਬਹੁਤ ਵਧੀਆ ਤੇਰਾ ਡੀਲ ਵੀ ਬਹੁਤ ਵਧੀਆ ਕੀਤਾ ਭਾਈ ਹੋਣਾ ਨੇ
ਮਤਲਬ ਆਪਣੀਆਂ ਪਸ
ਹਾਂਜੀ ਹਾਂਜੀ,
ਅੱਛਾ,
ਤੇ ਰੇਟ ਵੀ ਬਹੁਤ ਹਿਸਾਬ ਨਾਲ ਠੀਕ ਆ, ਬਹੁਤ ਵਧੀਆ।
ਪੁੱਛ ਲਓ, ਰੇਟ ਵੀ ਆਪਾਂ ਚੰਗਾ ਦਿੱਤਾ ਵਾ। ਹਾਂਜੀ
ਠੀਕ ਆ।
ਤੇ ਝੋਟੀਆਂ ਵੀ ਚੰਗੀਆਂ ਨੇ।
ਮਗਰ ਵੀ ਕੱਟੀਆਂ ਜੀ, ਮਗਰ ਵੀ ਇਹਦੇ ਕੱਟੀਆਂ
ਅੱਛਾ, ਮਗਰ ਵੀ ਕੱਟੀਆਂ।
ਬਾਕੀ ਕਿਸੇ ਭੈਣ ਭਰਾ ਨੂੰ ਚੀਜ਼ ਚੰਗੀ ਲੱਗੇ ਤਾਂ ਫੇਰ ਹੀ ਕੋਈ ਏਡੀ ਦੂਰੋਂ ਵੀਰ ਜੀ।
ਦੋਨਾਂ ਦੇ।
ਮੇਨ ਗੱਲ ਇਹ ਆ ਵੀ ਚਲੋ ਪਸ਼ੂ ਪਸੰਦ ਆਉਣਾ ਚਾਹੀਦਾ, ਦਿਲ ਨੂੰ ਲੱਗਣਾ ਚਾਹੀਦਾ ਵਾ।
ਹਾਂ ਹਾਂਜੀ, ਮੈਂ ਨਾ ਕੱਟੀਆਂ ਵੀ ਵੀਰ ਜੀ ਚਾਰ ਪਿੰਡ ਭਾਜੀ ਉਹਨਾਂ ਨੂੰ ਮੈਂ ਆਖਿਆ ਪਿੱਛੇ ਲਾ ਲਿਓ, ਦੁਨੀਆ ਖਲੋ ਖਲੋ ਵੇਖੇਗੀ।
ਬਾਕੀ ਹਜ਼ਾਰ ਦੋ ਹਜ਼ਾਰ ਦੀ ਇੱਧਰ ਇੱਧਰ ਦੀ ਗੱਲ ਨਹੀਂ ਹੁੰਦੀ। ਅੱਛਾ ਅੱਛਾ, ਆਏ ਕਿੱਥੋਂ ਭਾਈ ਤੁਸੀਂ?
ਹਾਂਜੀ ਹਾਂਜੀ।
ਅਸੀਂ ਕਲਾਨੌਰ ਲਾਗੋਂ ਜੀ, ਕੋਈ ਕਲਾਨੌਰ।
ਅੱਛਾ, ਕਲਾਨੌਰ ਲਾਗੋਂ ਆਏ ਜੇ ਤੁਸੀਂ। ਚਲੋ ਇਹ ਆ ਵੀ ਚਲੋ ਨਵੀਆਂ ਝੋਟੀਆਂ ਤੁਸੀਂ ਲਈਆਂ ਵਾ, ਚੰਗੀਆਂ ਝੋਟੀਆਂ
ਹਾਂਜੀ ਹਾਂਜੀ,
ਬਾਕੀ ਵੀਰ ਜੀ ਮੇਨ ਗੱਲ ਇਹ ਆ ਵੀ ਦੋਂਦੀ ਕੱਟੀ ਇੰਨਾ ਵਜਨ ਨਹੀਂ ਮਿਲਦਾ, ਕਿਉਂਕਿ ਜਿੰਨਾ ਵਜਨ ਆ ਕੱਟੀਆਂ ਦਾ।
ਲਈਆਂ ਵਾ ਗਾਂ। ਹਾਂਜੀ ਹਾਂਜੀ,
ਹਾਂਜੀ ਹਾਂਜੀ
ਠੀਕ ਹੈ ਜੀ। ਚਲੋ ਫੌਜੀ ਸਾਹਿਬ, ਤੁਹਾਨੂੰ ਵੀ ਮੁਬਾਰਕਾਂ ਹੋਣ ਬਹੁਤ ਬਹੁਤ, ਤੇ ਤੁਹਾਨੂੰ ਵੀ ਜੀ। ਚਲੋ ਸੋਹਣੀਆਂ ਝੋਟੀਆਂ ਤੁਸੀਂ ਲਈਆਂ ਵਾ।
ਠੀਕ ਹੈ ਜੀ।
ਤੇ ਆ ਵੀ ਲਈ ਆ ਹਨਾ ਝੋਟੀ?
ਹਾਂਜੀ, ਇਹ ਵੀ ਸੂਈ, ਇਹ ਇਹ ਵੀ ਲੱਲੀ ਭਾਜੀ ਹੁਣ।
ਇਹ ਵੀ ਇਹ ਵੀ ਭਾਜੀ ਉਹਨਾਂ ਨੇ ਲਈ।
ਆਹ ਵੇਖੋ ਥਣ ਵੇਖੋ ਕੱਟੀ ਦਾ ਗੁੱਟ ਗੁੱਟ ਤੇ।
ਠੀਕ ਹੈ। ਇਹਦਾ ਵੀ ਸੂਆ ਪਹਿਲਾਂ ਹੀ ਆ?
ਇਹ ਵੀ ਦੋਂਦੀ ਵੀਰ ਜੀ, ਮਾਲ ਦੋਂਦਾ ਹੀ ਯਾਰ ਕੀ ਲੈਂਦਾ,
ਅੱਛਾ, ਇਹ ਵੀ ਦੋਂਦੀ ਆ। ਦੋ ਦੋ ਦੰਦ ਝੋਟੀਆਂ ਲਈਆਂ ਤੇ ਦੋਵਾਂ ਮਗਰ ਹੀ ਕੱਟੀਆਂ ਵਾ।
ਦੋਵਾਂ ਮਗਰ ਹੀ ਕੱਟੀਆਂ ਹਨ। ਵੇਖੋ ਵੀਰ ਜੀ ਨਿੱਕੇ ਸਿੰਗ ਦੀ ਝੋਟੀ ਵੇਖੋ, ਖੁੰਝੀ ਆ ਕਿਸੇ ਗੱਲੋਂ ਦੱਸੋ।
ਨਾ ਲਈ ਚਲੋ, ਆ ਵੀ ਝੋਟੀ ਲੈ ਲਈ ਆ ਭਾਜੀ ਉਹਨਾਂ ਨੇ।
ਹਾਂਜੀ ਹਾਂਜੀ, ਫਲੀਆਂ ਜੁੜੀਆਂ ਕੱਟੀਆਂ ਵੇ। ਇਹ ਇੰਜ ਜੰਜ ਵੀਰ ਕੋਈ ਬਣਾਉਂਦਾ ਰਿਹਾ ਵੇਲੀਆਂ ਵਿਹਲਾ ਬਹਿ ਬਹਿ ਕੇ ਇਹਨਾਂ ਨੂੰ। ਐ ਨਕਸ਼ਾ ਵੇਖੋ, ਆਹ ਵੇਖੋ ਵੀਰ ਜੀ, ਪਿਓਰ ਦੋਂਦੀ ਆ ਕੱਟੀ। ਆਹ ਵੇਖੋ ਵੀਰ ਜੀ, ਪਿਓਰ ਦੋਂਦੀ ਆ ਵੇਖੋ।
ਦੋ ਦੰਦ, ਪਿਓਰ ਦੋ ਦੰਦ। ਚਲੋ ਲੈ ਜਾ।
ਹਾਂਜੀ,
ਇਹ ਵੀ ਪੁੱਛ ਲੈਂਦੇ ਆ ਵੀ ਕਿੰਨੇ ਕਿੰਨੇ ਦੀਆਂ ਲਈਆਂ ਭਾਜੀ ਉਹਨਾਂ ਨੇ।
ਪੰਜ ਪੰਜ
ਤੇ ਫੌਜੀ ਸਾਹਿਬ, ਕਿੰਨੇ ਕਿੰਨੇ ਦੀਆਂ ਫਿਰ ਲਈਆਂ ਵਾ, ਸਹੀ ਸਹੀ ਦੱਸ ਦਿਓ ਵੀ ਜਿਹੜੀਆਂ।
ਇਹ ਤੇ ਭਾਜੀ ਉਹਨਾਂ ਬਹੁਤ ਰਿਆਇਤ ਰੇਟ ਲਾਇਆ ਸਾਡੇ ਨਾਲ ਤੇ ਬਰੀਡ ਬਹੁਤ ਵਧੀਆ ਕੀਤਾ ਤੇ ਸਾਨੂੰ ਇਹ ਜੋੜਾ ਦਿੱਤਾ ਇਹਨਾਂ ਨੇ ਇੱਕ ਲੱਖ ਨੱਬੇ ਹਜ਼ਾਰ।
ਅੱਛਾ, ਇੱਕ ਲੱਖ ਨੱਬੇ ਹਜ਼ਾਰ ਦਾ, ਮਤਲਬ ਪਚਾਨਵੇਂ
ਹਾਂਜੀ ਹਾਂਜੀ,
ਲੱਖੋਂ ਅੰਦਰ ਹੀ ਆ, ਲੱਖੋਂ ਅੰਦਰ ਮਾਲ
ਪਚਾਨਵੇਂ ਹਜ਼ਾਰ ਦੇ ਹਿਸਾਬ
ਹਾਂਜੀ
ਦਿੱਤਾ ਆ।
ਹਾਂਜੀ ਹਾਂਜੀ, ਲੱਖੋਂ ਅੰਦਰ ਹੀ ਦਿੱਤਾ ਜੀ।
ਲੱਖੋਂ ਅੰਦਰ ਹੀ ਦਿੱਤੀਆਂ, ਪਚਾਨਵੇਂ ਪਚਾਨਵੇਂ ਦੇ ਹਿਸਾਬ ਨਾਲ ਝੋਟੀ।
ਆਹ ਵੇਖ ਲਓ ਵੀਰ ਜੀ, ਪਹਿਲਣ ਕੱਟੀ ਨੂੰ ਐ ਸੂਲ ਨੂੰ ਲੇਵਾ ਲਈ ਫਿਰਦੀ, ਟੱਚ ਕਰਨ ਦਿਆ,
ਪਿਓਰ ਦੋ ਦੰਦ ਝੋਟੀ ਆ।
ਹਾਂਜੀ ਹਾਂਜੀ।
ਸੂਲ ਨੂੰ ਟੱਚ ਕਰਨ ਦਿਆ ਲੇਵਾ ਵੇਖੋ।
ਪਰ ਵੀਰ ਜੀ
ਠੀਕ ਹੈ।
ਆਹ ਵੇਖੋ
ਦੇ ਦਿੱਤੀਆਂ, ਪਰ ਇਹਨਾਂ ਨੂੰ ਮਿਲਣੀਆਂ ਨਹੀਂ ਇਹਨਾਂ ਦੀਆਂ, ਜਿੱਥੇ ਮਰਜ਼ੀ ਘੁੰਮ ਲੈਣ।
ਅੱਛਾ
ਜਿੱਥੇ ਮਰਜੀ।
ਉਹ
ਮੈਂ
ਅਜੇ ਵੀ ਅਸੀਂ ਇਹ ਗੱਲ ਕਹਿੰਦੇ ਆ।
ਅੱਗੇ ਅੱਗੇ ਭਾਜੀ ਕਹਿਣ ਡੇ ਵੀ ਤੁਸੀਂ ਪਤਾ ਨਹੀਂ ਕਿਹਦਾ ਮੂੰਹ ਵੇਖ ਕੇ ਆਏ ਜੇ ਸਿਰ ਸਿਰੇ।
ਅੱਛਾ
ਮੈਂ ਅਸੀਂ ਤਾਂ ਬਾਬਾ ਬੁੱਢਾ ਸਾਹਿਬ ਦਾ ਨਾਂ ਲੈ ਕੇ ਆਏ ਆ ਤੇ ਚਲੋ ਉਹਨਾਂ ਦਵਾਤੀਆਂ
ਅੱਛਾ,
ਮੈਂ ਫੌਜੀ ਸਾਹਿਬ ਨੂੰ ਆਖਿਆ ਵੀ ਜਿੱਥੇ ਮਰਜੀ ਜਿੰਨਾ ਮਰਜੀ ਅੱਡੇ ਤੁਸੀਂ ਘੁੰਮ ਲਓ, ਰੇਟ ਰੇਟ ਦੇ ਵਿੱਚ ਕੋਈ ਰੈਸ ਲੱਗੇਗਾ ਤੇ ਫੇਰ ਤੁਸੀਂ ਆਪਣੇ ਕੋਲ ਆਇਓ।
ਹਾਂਜੀ। ਹਾਂਜੀ,
ਇਹ ਆ ਵੀ ਪਚਾਨਵੇਂ ਪਚਾਨਵੇਂ ਦੇ ਹਿਸਾਬ ਨਾਲ ਜਿਹੜੀਆਂ ਆਪ ਵੀ ਕੱਟੀਆਂ ਵਾ ਚਲੋ, ਤੇ ਮਗਰ ਵੀ
ਹਾਂਜੀ ਹਾਂਜੀ, ਕਿਉਂ ਵੀ ਦੋਂਦੀਆਂ ਆ
ਮਗਰ ਵੀ ਕੱਟੀਆਂ ਜੀ,
ਕੱਟੀਆਂ ਨੇ, ਮਗਰ ਵੀ ਕੱਟੀਆਂ।
ਨਾ, ਦੋਂਦੀਆਂ ਦਾ ਵਾਧਾ ਆ।
ਕੱਟੀਆਂ ਨੇ ਮਗਰ ਦੋਵੇਂ ਵਧੀਆ ਨੇ।
ਦੋਂਦੀਆਂ ਝੋਟੀਆਂ ਜੀ।
ਇਹ ਵੀ ਭਾਜੀ ਉਹਨਾਂ ਨੂੰ ਆਖਿਆ, ਭਾਜੀ ਉਹਨਾਂ ਨੂੰ ਨਾ ਦੋਂਦੀਆਂ ਦਾ ਪਤਾ ਨਹੀਂ।
ਹਾਂਜੀ ਹਾਂਜੀ
ਮੈਂ ਕਿਹਾ ਭਾਜੀ ਜਿਹੜੇ ਮਰਜੀ ਕਾਰੋਬਾਰੀ ਕੋ ਖਾ ਲਈਏ, ਦੋਂਦੀਆਂ ਨਾ ਨਾ ਕੱਟੀਆਂ ਹੋਣ ਤੇ ਡਬਲ ਰੁਪਈਏ ਦੇ ਕੇ ਤੁਹਾਨੂੰ ਤੁਰਾਂਗੇ।
ਹਾਂਜੀ। ਅੱਛਾ, ਦੋਵੇਂ ਦੋ ਦੰਦ ਝੋਟੀਆਂ ਵਾ
ਹਾਂਜੀ
ਹਾਂਜੀ ਹਾਂਜੀ।
ਤੇ ਚਲੋ ਸੋਹਣੀਆਂ ਝੋਟੀਆਂ ਵਾ। ਇੱਕ ਨੱਬੇ ਦਾ ਜੋੜਾ ਇਹ ਵੇਚ ਗਿਆ ਵਾ। ਤੇ ਹੁਣ ਆਹ ਝੋਟੀ ਆ ਗਈ ਆ।
ਇਹ ਵੀ ਦੋਂਦੀ ਵੀਰ ਜੀ, ਇਹ ਵੀ ਦੋਂਦੀ ਤੇ ਕੱਟੀ ਨੂੰ ਲੇਵਾ ਵੇਖੋ ਲੱਗਾ, ਵੇਖੋ ਵੀਰ ਜੀ ਠੀਕ।
ਅੱਛਾ, ਇਹ ਵੀ ਦੋਂਦੀ ਆ, ਫਿਕਸ ਆਰਡਰ ਦੀ ਆ ਜਿਹੜੀ ਆ।
ਹਾਂ, ਸੋਹਣਾ ਲੇਵਾ ਲੱਗਾ ਗੁੱਟ ਗੁੱਟ ਤੇ ਥਣ ਕੱਟੀ ਨੂੰ, ਪਿਓਰ ਦੋਂਦੀ ਵੀਰ ਜੀ।
ਠੀਕ ਹੈ
ਚਗਾਠਾ ਵੇਖੋ ਕੱਟੀ ਦਾ ਪਹਿਲਾਂ ਦਾ।
ਠੀਕ ਹੈ।
ਹਾਂਜੀ ਹਾਂਜੀ। ਆਹ ਵੀਰ ਜੀ ਇਹਦਾ ਡੱਬ ਜੇ, ਇਹ ਜਮਾਂਦਰੂ ਹੀ ਡੱਬ ਆ, ਕੋਈ ਵੀਰ ਭਰਾ ਇਹ ਨਾ ਮੰਨ ਲਓ ਸੌਦਾ ਕਰ ਲੇ।
ਅੱਛਾ,
ਆਹ ਵੇਖੋ ਡੱਬ ਆ ਇਹਦੇ, ਜਮਾਂਦਰੂ ਹੀ ਡੱਬ ਆ।
ਹਾਂਜੀ, ਥੋੜਾ ਥੋੜਾ ਫਰਕ, ਰੰਗ ਦਾ ਫਰਕ ਆ।
ਹਾਂਜੀ ਹਾਂਜੀ, ਰੰਗ ਦਾ ਅੰਦਰ ਅੰਦਰ ਰਹੀ ਹੈ। ਬਾਕੀ ਲੇਵਾ ਵੇਖੋ ਕਿੱਦਾਂ ਸੋਹਣਾ ਲੱਗਾ ਕੱਟੀ ਨੂੰ।
ਜਗਾਠਾ ਵੇਖ ਲਓ ਕੱਟੀ ਦਾ ਕਿੱਡਾ ਜੀ,
ਬਾਕੀ ਸੋਹਣੀ ਝੋਟੀ ਆ।
ਸੋਹਣੀ ਵੀਰ ਜੀ ਦੋਂਦੀ।
ਇਹ ਵੀ ਦੋ ਦੰਦ ਜਿਹੜੀ
ਖਲੋ ਮਤ ਓਏ, ਥੋੜੀਆਂ ਡਰਦੀਆਂ ਤੁਹਾਡੇ।
ਮੂੰਹ ਫੜਾਉਂਦਾ ਥੋੜਾ ਜਿਹਾ ਕਰਦੀਆਂ ਵਾ, ਕੋਈ ਨਹੀਂ ਰਹਿਣ ਦੋ ਨਹੀਂ ਤੇ।
ਆਹ ਵੇਖੋ ਬੱਚੇ, ਆਹ ਵੇਖੋ ਬੱਚੇ, ਦੋ ਦੰਦ ਆ ਵਿੱਚ।
ਆਹ ਦੇਖ ਸਕਦੇ ਪਿਓਰ ਦੋ ਦੰਦ ਆ ਇਹ ਵੀ। ਦੰਦ ਚਲੋ ਉਸ ਤਰ੍ਹਾਂ ਥੋੜੇ ਸਾਫ਼ ਕਰਨ ਵਾਲੇ ਉਹਦੇ ਹੈਗੇ, ਪਿਓਰ ਦੋ ਦੰਦ ਆ। ਬਾਕੀ ਨਵੀਆਂ ਝੋਟੀਆਂ ਦਾ ਵਾਧਾ ਵਾ, ਗਾਂਹ ਵੀ ਚਾਰ ਸੌ ਵਿੱਚ ਆਉਣ ਵਾਲੀਆਂ ਵਾ।
ਬਾਕੀ ਵੀਰ ਜੀ ਦੋਂਦੀਆਂ ਕੱਟੀਆਂ ਇੰਨੇ ਖੁੱਲੇ ਲੇਵੇ ਦੀਆਂ ਨਹੀਂ ਹੁੰਦੀਆਂ, ਵੇਖ ਲਓ ਕਿੰਨਾ ਖੁੱਲੇ ਲੇਵੇ ਕੱਟੀ।
ਕੱਦ ਵਜਨ ਵੀ ਚੰਗੇ ਆ। ਤੇ ਇਹਦੇ ਵੀ ਥਣ ਦੇਖ ਸਕਦੇ ਜੇ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਅੱਠਵਾਂ ਨੌਵਾਂ ਦਿਨ ਜੇ।
ਅੱਛਾ,
ਹਾਂਜੀ ਹਾਂਜੀ, ਇਹਦੇ ਮਗਰ ਕੱਟਾ ਜੇ।
ਮਗਰ ਕੱਟਾ ਇਹਦੇ।
ਇਹਦੇ ਮਗਰ ਕੱਟਾ ਆ।
ਬਾਕੀ ਠੰਡੀਆਂ ਸੀਲ ਆ।
ਤੇ ਇਹਦਾ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਜਿਹੜਾ ਵੀਰ ਜੀ ਪੱਕਾ ਕੰਡੇ ਵਾਲਾ ਹੋਊਗਾ ਨਾ, ਹੁਣ ਮੌਕੇ ਤੇ ਹੁਣ ਮੌਕੇ ਤੇ ਗਿਆਰਾਂ ਕਿਲੋ ਦੁੱਧ ਦਸ ਕਿਲੋ ਕਰਕੇ ਦਾਂਗੇ ਇਹਦਾ।
ਹਾਂਜੀ। ਤੇ ਮੁੱਲ ਇਹਦਾ?
ਦਸਾਂ ਤੋਂ ਕੋਈ ਪਾਈਆ ਖੰਡ ਘੱਟ ਵੀ ਸਕਦਾ ਜੇ।
ਤੇ ਇਹ ਆ ਵੀ ਦੁੱਧੋਂ ਵੱਧ ਵੀ ਜਾਊਗੀ ਹਲੇ ਤੇ।
ਮੁੱਲ ਇੱਕ ਦਸ ਦੀ ਦੇ ਦਈਏ।
ਕਰਦੀ ਆ ਥੋੜਾ ਬਹੁਤਾ ਮਾਨ ਹੋਰ।
ਹਾਂ ਨਾ ਜਿਹੜੀ ਵੀਰ ਜੀ ਸੌ ਛੋਟ ਹੋਊਗੀ ਮੌਕੇ ਤੇ ਮਾਨਤਾਨ ਵੀ ਕੋਈ ਨਹੀਂ ਕਰ ਦਾਂਗੇ, ਕੋਈ ਵੀਰ ਭਰਾ ਇਕੱਠੀਆਂ ਲੈ ਜਾਊਗਾ ਤੇ।
ਹਾਂਜੀ। ਅੱਛਾ ਅੱਛਾ, ਪਚਾਨਵੇਂ ਦੀ ਦੇ ਦੇਣੀ ਇਹ ਵੀ।
ਹੁਣ ਪਚਾਨਵੇਂ ਦੀ ਕੱਟੀ ਦੇ ਦਾਂਗੇ, ਪਚਾਨਵੇਂ ਦੀ ਦੇ ਦਾਂਗੇ, ਪਚਾਨਵੇਂ ਜੋ ਮਾਨਤਾਨ ਕੋਈ ਨਹੀਂ ਕਰ ਦਾਂਗੇ।
ਇਹ ਵੀ ਪਚਾਨਵੇਂ ਹਜ਼ਾਰ। ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਬਾਕੀ ਆ ਜਿਸ ਤਰ੍ਹਾਂ ਆਪਾਂ ਰੰਗ ਤੁਹਾਨੂੰ ਦਿਖਾਤਾ ਜੀ।
ਬਾਕੀ ਵੀਰ ਜੀ ਤੁਸੀਂ ਵੀ ਸਿਆਣੇ ਜੇ, ਬਾਕੀ ਸੋਹਣੀ ਸੁਨੱਖੀ ਅਕਸਰ ਜਿੰਨੇ ਪਾਲੀ ਆ, ਜੰਮੀ ਪਾਲੀ ਆ।
ਹਾਂਜੀ।
ਆਹ ਵੇਖੋ ਲੇਵਾ ਕਿੰਨਾ ਖੁੱਲਾ, ਬਰੀਡ ਵਾਲੇ ਇੰਨੇ ਖੁੱਲੇ ਲੇਵੇ ਲੱਗਦੇ ਕੱਟੀਆਂ
ਤੇ ਹੁਣ ਇਹ ਆ ਵੀ ਕੋਈ ਦਸ ਲੀਟਰ ਦੇ ਲਾਗੇ ਦੁੱਧ ਘਰੋਂ ਚਵਾ ਦੋਗੇ ਜਿਹੜਾ?
ਭਾਜੀ। ਹਾਂ, ਦਸ ਕਿਲੋ ਮੇਰੇ ਕੋਲ ਕੰਡੇ ਤੇ ਚੜ੍ਹ ਕੇ ਖੜੇ। ਬਾਕੀ ਇਹ ਆ ਵੀ ਮੰਨ ਕੇ ਚਲੋ ਆਪਾਂ ਪਚਾਨਵੇਂ ਹਜ਼ਾਰ ਰੁਪਏ ਮੰਨ ਲਓ ਆਖਿਆ ਨਾ, ਦਸ ਹਜ਼ਾਰ ਮੁਨਾਫੇ ਨਾਲ ਸਾਨੂੰ ਹੀ ਦੇ ਦੇ ਅਗਲੇ ਸੂਏ ਕੋਈ ਕੱਟੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂਜੀ, ਘਾਟੇ ਵੱਧ ਨਹੀਂ ਵਾਧੇ ਵੱਧ ਆ।
ਤੇ ਹੁਣ ਆ ਜਿਹੜੀ ਮੱਝ ਗੱਭਣ,
ਹਾਂਜੀ ਹਾਂਜੀ, ਗੱਭਣ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਦੁੱਧ ਉਹ ਤੇ ਪੰਦਰਾਂ ਕਿਲੋ ਪਿਛਲੀ ਵਾਰ ਚੋਇਆ ਜੀ ਉਹਨਾਂ।
ਅੱਛਾ, ਚੰਗੀ ਭਾਰੀ ਝੋਟੀ ਆ ਵੀ ਹਨਾ।
ਹਾਂਜੀ ਹਾਂਜੀ, ਭਾਰੀ ਭਾਰੀ ਪੂਰੀ
ਤੋਰੋ ਹਾਂ ਫਿਰ ਇੱਕ ਵਾਰੀ ਉਹਨੂੰ।
ਪੂਰੀ ਜੰਮੀ ਪਲੀ, ਦਾਣੇ ਦੀ ਪਲੀ ਝੋਟੀ, ਦਾਣੇ ਦੀਆਂ ਪਲੀਆਂ ਕੱਟੀਆਂ।
ਇਹਨੇ ਵੀ ਚਲੋ ਅਜੇ ਤਿਆਰ ਹੋਣਾ ਵਾ ਪੂਰੀ।
ਇਹ ਤਿਆਰ ਕਾਫੀ ਹੋਏਗੀ ਵੀਰ ਜੀ ਪੂਰੀ। ਆਹ ਲੋ ਕਿੰਨਾ ਕਿੰਨਾ ਮਸਲ ਬਾਹਰ ਆਉਂਦਾ ਕੱਟੀ ਦਾ।
ਲੈ ਜਾ ਫਿਰ।
ਪੂਰੀ ਵੱਡੀ ਕੋ ਛੋਟੀ ਸਮਝ ਕੇ ਨਾ ਮੇਰਾ ਭਰਾ ਲਵੇ।
ਭਾਰੀਆਂ ਮੱਝਾਂ 'ਚ ਇਹ ਵੀ ਪੂਰੀ।
ਵੇਖੋ ਲੇਵਾ ਹੁਣ ਗੋਠ ਗੋਠ ਤੇ ਇਹਦਾ ਵੀ ਕੱਟੀ ਦਾ ਥਣ ਲੱਗਾ ਆ, ਮਾੜਾ ਜਿਹਾ ਵਿਖਾਓ।
ਆਹ ਦੇਖ ਸਕਦੇ ਜੀ।
ਵੇਖੋ ਐ ਸੂਲ ਨੂੰ ਟੱਚ ਕਰਨ ਦਿਆ ਕਿ ਨਹੀਂ ਲੇਵਾ।
ਤੇ ਬਾਕੀ ਚੰਗੀ ਜੰਮੀ ਪਲੀ ਆ, ਅਜੇ ਥੱਲੇ ਪੂਰੀ ਤਿਆਰ ਹੋਣੀ ਆ ਅਜੇ। ਇਹ ਆ ਵੀ ਦੁੱਧ ਵਾਲੀ ਮੱਝ ਆ, ਡੇਅਰੀਆਂ 'ਚ ਚੋਣ ਵਾਲੀ ਮੱਝ ਆ। ਤੇ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਇਹ ਵੀ?
ਇਹ ਵੀਰ ਜੀ ਜਾਇਜ਼ ਜੀ। ਬਾਕੀ ਇਹ ਵੀ ਵੀਰ ਜੀ ਆਪਣਾ ਨਾ ਆ ਹੁਣ ਝੋਟੀਆਂ ਆਈਆਂ ਵਾ ਕੱਲ ਦੀਆਂ ਆਪਣੇ ਕੋਲ, ਤੇ ਮੰਨ ਕੇ ਚਲੋ ਪਿਛਲੇ ਫੇਰੇ ਆਪਣੇ ਨੌ ਝੋਟੀਆਂ ਆਈਆਂ ਸੀ, ਅਸੀਂ ਵੀਰ ਲੱਖੇ ਹੋਣਾ ਮੇਰੀ ਪਾਈ ਸੀ ਵੀਡੀਓ, ਵੀਰਾਂ ਭਰਾਵਾਂ ਵੇਖੀ ਚਲੋ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਨੌ ਝੋਟੀਆਂ ਆਈਆਂ ਤੇ ਝੋਟੀਆਂ ਫੇਰ ਆਪਣੀਆਂ ਆ ਜਾਣੀਆਂ ਵਾ ਕੋਈ ਪੰਜ ਛੇ ਤਰੀਕ ਦੇ ਲਗਭਗ।
ਅੱਛਾ, ਤੇ ਆਈ ਚਲਾਈ ਚੱਲਦੀ ਰਹਿਣੀ ਆ ਅੱਗੇ।
ਹਾਂਜੀ ਹਾਂਜੀ, ਆਈ ਚਲਾਈ ਰੱਬ ਦੀ ਕਿਰਪਾ ਆ। ਹਾਂਜੀ, ਪਰ ਇਹ ਹਾਂ ਨਾ ਹੀ ਜਿਹੜੀ ਦੇਣੀ ਪਚਾਸੀ ਦੀ ਦੇ ਦਾਂਗੇ, ਪਚਾਸੀ ਹਜ਼ਾਰ ਦੀ।
ਤੇ ਕਿੰਨੇ ਦੇ? ਪਚਾਸੀ ਹਜ਼ਾਰ ਦੀ।
ਪਰ ਵੇਖ ਲਓ ਕਿੰਨਾ ਵਜਨ ਲੋਡ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਕੋਈ ਵੀਰ ਰੱਖੀ ਆਣ ਕੇ ਵੇਖੇ ਤੇ ਇਹ ਵੀ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੀ।
ਹਾਂਜੀ ਹਾਂਜੀ ਇੱਥੇ ਆ ਕੇ ਵੇਖੇਗਾ ਤੇ ਦੱਸੇਗੀ ਵੀ ਮੈਂ ਹੈਗੀ ਆ ਕਿਸੇ।
ਠੀਕ ਹੈ ਜੀ।
ਹਾਂਜੀ ਹਾਂਜੀ ਵੱਡੀਆਂ ਪਲੀਆਂ ਜੁੜੀਆਂ ਕੱਟੀਆਂ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।